ਜਿਹੜੇ ਮੇਰੇ ਵੀਰ ਭਰਾ ਭਾਲਦੇ ਆ ਸੱਠ ਸੱਤਰ ਹਜ਼ਾਰ ਤੱਕ ਦੀ ਘੋੜੀ, ਉਹਨਾਂ ਲਈ ਘੋੜੀ ਬਹੁਤ ਵਧੀਆ ਮਿੱਤਰੋ। ਵਧੀਆ ਚੰਗਾ ਘੋੜਾ ਦਿੱਤਾ ਘੋੜੀ ਨੂੰ ਤੇ ਬਾਕੀ ਰੇਟ ਵੀ ਜਾਇਜ਼ ਆ ਤੇ ਸਾਊ ਸੀਲ ਵੀ ਪੂਰੀ ਆ, ਚਾਹੇ ਜਵਾਕ ਲਈ ਫਿਰਨ। ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਵੀਡੀਓ 'ਚ ਫਿਰਨ ਤੇ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਵੀਡੀਓ 'ਚ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜਰੂਰ ਕਰਿਓ ਜੀ। ਤੇ ਬਾਕੀ ਜੇ ਕੋਈ ਮੇਰਾ ਵੀਰ ਭਰਾ ਸੱਜਣ ਮਿੱਤਰ ਆਪਣੇ ਪੇਜ ਤੇ ਵੀਡੀਓ ਕਰਾਉਣੀ ਚਾਹੁੰਦਾ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦਿੱਤਾ ਹੋਇਆ, ਉਸ ਨੰਬਰ ਤੇ ਮੈਸੇਜ ਕਰ ਸਕਦੇ ਹੋ। ਤੇ ਕਰਦੇ ਆ ਮਿੱਤਰੋ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਮਿੱਤਰੋ, ਛੇ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ, ਅਠਵੰਜਾ ਇੰਚ ਹਾਈਟ ਹੈ ਤੇ ਮਾਰਵਾੜੀ ਘੋੜਾ ਦਿੱਤਾ ਘੋੜੀ ਨੂੰ। ਤੇ ਮਾਲਕ ਵੀਰ ਕਹਿੰਦੇ ਸੌ ਪਰਸੈਂਟ ਗੱਭਣੀ ਹੋਊਗੀ, ਤੇ ਬਾਕੀ ਜੇ ਬਾਈ ਚਾਂਸ ਘੋੜੀ ਨਾ ਰਹੀ ਤਾਂ ਬਾਈ ਹੋਰੇ ਘੋੜਾ ਦੁਬਾਰੇ ਛੱਡ ਦੇਣਗੇ। ਤੇ ਬਾਲ ਭੌਰੀਆਂ ਦੀ ਘੋੜੀ ਸਾਫ਼ ਆ ਮਿੱਤਰੋ ਤੇ ਰਾਈਡਿੰਗ ਦੀ ਪਾਸ ਹੈ ਜੀ, ਸਾਊ ਸੀਲ ਪੂਰੀ ਆ, ਚਾਹੇ ਜਵਾਕ ਲਈ ਫਿਰਨ। ਤੇ ਰੇਟ ਬਾਈ ਹੋਰੇ ਸੱਤਰ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਤੇ ਤਰਨ ਤਾਰਨ ਏਰੀਆ ਬਾਈ ਹੋਰਿਆਂ ਦਾ, ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ, ਨੰਬਰ ਆਪਾਂ ਸਕਰੀਨ ਤੇ ਦੇਤਾ ਜੀ।